Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਇਹ ਵੀਡੀਓ B.Ed 4 ਸੈਮ ਦੇ ਸਟੂਡੈਂਟਸ ਲਈ। ਪੇਪਰ ਕਰ ਰਹੇ ਸੀ School Library ਔਰ ਯੂਨਿਟ 3 ਕਰਾਂਗੇ। ਯੂਨਿਟ 3 ਤੱਕ ਜਿਹੜਾ ਆ, ਇਸ ਤੋਂ ਪਹਿਲਾਂ ਵੀ ਵੀਡੀਓ ਯੂਨਿਟ 3 ਦੀ ਅਪਲੋਡ ਕੀਤੀ ਹੋਈ ਆ, ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਜਿਹੜੇ ਆ ਪਲੇਲਿਸਟ ਬਣੀ ਹੋਈ ਆ, ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਸਾਰੀਆਂ ਹੀ ਥਰਡ ਯੂਨਿਟ ਤੱਕ ਦੀਆਂ ਵੀਡੀਓਜ਼ ਅਪਲੋਡ ਹੋਈਆਂ ਆ, ਤੁਸੀਂ ਉਹਨਾਂ ਨੂੰ ਜਾ ਕੇ ਜਿਹੜਾ ਦੇਖ ਸਕਦੇ ਹੋ। ਬੜੇ ਹੀ ਸੌਖੇ ਢੰਗ ਦੇ ਨਾਲ ਤੁਹਾਨੂੰ ਕੁਐਸਚਨ ਕਰਵਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਆ। I hope ਤੁਹਾਨੂੰ ਜਿਹੜੀ ਇਹ ਵੀਡੀਓਜ਼ ਪਸੰਦ ਆਉਣਗੀਆਂ। ਸੋ ਜਿਹੜਾ ਯੂਨਿਟ ਥਰਡ ਦਾ ਜਿਹੜਾ ਅਸੀਂ ਅਗਲਾ ਜਿਹੜਾ ਆ ਹੁਣ ਬੀ ਪਾਰਟ ਕਰਾਂਗੇ, ਠੀਕ ਹੈ। ਸੋ Periodicals, types, importance and uses, ਠੀਕ ਹੈ। ਪੀਰੀਓਡੀਕਲਸ ਕਰਨੇ ਆ। ਇਹਨਾਂ ਦੇ ਜਿਹੜੇ ਆ ਪੀਰੀਓਡੀਕਲਸ ਕੀ ਹੁੰਦੇ ਕਿ ਨਿਯਮਤ ਪੱਤਰਿਕਾ ਹੁੰਦੀ ਆ, ਠੀਕ ਹੈ। ਇਹਦੇ ਵਿੱਚ ਅਖਬਾਰਾਂ, ਮੈਗਜ਼ੀਨ ਆ ਜਾਂਦੇ ਆ, ਠੀਕ ਹੈ, ਜੋ ਇੱਕ ਨਿਯਮਤ ਸਮੇਂ ਦੇ ਉੱਤੇ, ਹੈ ਨਾ, ਜਿਹੜੇ ਕਿ ਆਪਣੇ ਟਾਈਮ ਦੇ ਅਕੋਰਡਿੰਗ, ਇਹਨਾਂ ਦਾ ਇੱਕ ਟਾਈਮ ਪੀਰੀਅਡ ਹੁੰਦਾ ਹੈ, ਉਹਦੇ ਅਕੋਰਡਿੰਗ ਜਿਹੜੇ ਪਬਲਿਸ਼ ਹੁੰਦੇ ਆ। ਸੋ ਪੀਰੀਓਡੀਕਲਸ ਦੀਆਂ ਟਾਈਪਸ, ਕਿਸਮਾਂ ਕਿਹੜੀਆਂ ਆ, ਇਹਦਾ ਮਹੱਤਵ ਕੀ ਹੈ ਤੇ ਵਰਤੋਂ ਕੀ ਆ, ਠੀਕ ਹੈ, ਉਹਦੇ ਬਾਰੇ ਕਰਾਂਗੇ। ਪੀਰੀਓਡੀਕਲਸ ਕੀ ਹੁੰਦੀ ਹੈ? ਇੱਕ ਨਿਯਮਤ ਪੱਤਰਿਕਾ ਆ ਜਿਹੜੀ ਕਿ ਇੱਕ ਨਿਯਮਤ ਟਾਈਮ ਦੇ ਉੱਤੇ, ਜਿਹੜਾ ਕਿ ਉਹਦਾ ਟਾਈਮ ਜਿਹੜਾ ਆ ਸਿਲੈਕਟ ਕੀਤਾ ਹੁੰਦਾ ਆ, ਉਹਦੇ ਤੇ ਹੀ ਜਿਹੜੀ ਆ ਪਬਲਿਸ਼ ਹੁੰਦੀ ਆ। ਸੋ ਕੈਟਾਗਰੀ ਦੇ ਵਿੱਚ ਇਹਦੇ ਅਖਬਾਰਾਂ, ਠੀਕ ਹੈ, ਮੈਗਜ਼ੀਨ ਆ ਜਾਂਦੇ ਆ, ਠੀਕ ਹੈ। ਉਸ ਤੋਂ ਬਾਅਦ ਜਿਹੜੇ Scholars ਦੇ ਲਈ ਜਿਹੜੇ ਆ ਲੇਖ ਵਗੈਰਾ ਆ ਜਾਂਦੇ ਆ। ਸੋ ਇਹ ਇੱਕ ਪੱਤਰਿਕਾ ਪ੍ਰਕਾਸ਼ਨ ਹੈ ਜਿਸ ਵਿੱਚ ਕਈ ਲੇਖ ਹੁੰਦੇ ਹਨ ਜੋ ਇੱਕ ਤੋਂ ਵੱਧ ਵਾਰ ਪ੍ਰਕਾਸ਼ਿਤ ਹੁੰਦੇ ਹਨ, ਆਮ ਤੌਰ ਤੇ ਨਿਯਮਤ ਤੌਰ ਤੇ, ਠੀਕ ਹੈ। ਸੋ ਕੀ ਆ ਇਹਦੇ ਵਿੱਚ ਕੀ ਆ ਕਿ ਇੱਕ ਪੱਤਰਿਕਾ ਆ ਜਿਹਦੀ ਕਿ ਪਬਲਿਸ਼ ਹੁੰਦੀ ਆ, ਜਿਹਦਾ ਕਿ ਪ੍ਰਕਾਸ਼ਨ ਹੁੰਦਾ ਆ, ਇਹਦੇ ਵਿੱਚ ਕਈ ਲੇਖ ਹੁੰਦੇ ਆ, ਠੀਕ ਹੈ। ਸੋ ਜੋ ਇੱਕ ਤੋਂ ਵੱਧ ਵਾਰ ਕੀ ਆ ਪ੍ਰਕਾਸ਼ਿਤ ਹੁੰਦੇ ਆ, ਆਮ ਤੌਰ ਤੇ ਜਾਂ ਨਿਯਮਤ ਤੌਰ ਤੇ। ਪੱਤਰਿਕਾ ਦੇ ਲੇਖ ਕਿਤਾਬਾਂ ਨਾਲੋਂ ਵਧੇਰੇ ਤਾਜ਼ਾ ਜਾਣਕਾਰੀ ਪ੍ਰਦਾਨ ਕਰਦੇ ਆ, ਠੀਕ ਹੈ। ਸੋ ਜਿਹੜੇ ਪੀਰੀਓਡੀਕਲਸ ਦੇ ਵਿੱਚ ਜਿਹੜੇ ਲੇਖ ਵਗੈਰਾ ਮਿਲਦੇ ਆ ਸਾਨੂੰ, ਠੀਕ ਹੈ, ਸੋ ਉਹ ਕੀ ਆ ਕਿਤਾਬਾਂ ਨਾਲੋਂ ਵਧੇਰੇ ਤਾਜ਼ਾ ਜਾਣਕਾਰੀ ਦਿੰਦੇ ਆ, ਕਿਉਂਕਿ ਇਹ ਕਿਤਾਬਾਂ ਤੋਂ ਪਹਿਲਾਂ ਛਪ ਜਾਂਦੇ ਆ। ਕਿਤਾਬਾਂ ਛਪਣ ਨੂੰ ਟਾਈਮ ਲੱਗਦਾ ਹੈ, ਕਿਤਾਬ ਰੈਡੀ ਹੋਣ ਨੂੰ ਟਾਈਮ ਲੱਗਦਾ, ਲੇਕਿਨ ਇਹ ਲੇਖਾਂ ਦੇ ਰੂਪ ਵਿੱਚ ਹੁੰਦੇ, ਇਸ ਲਈ ਜਲਦੀ ਛਪ ਜਾਂਦੇ ਆ, ਕਿਉਂਕਿ ਇਹਨਾਂ ਨੂੰ ਵਧੇਰੇ ਤੇਜ਼ੀ ਦੇ ਨਾਲ ਪ੍ਰਕਾਸ਼ਿਤ ਕੀਤਾ ਜਾ ਸਕਦਾ ਹੈ, ਕਿਉਂਕਿ ਇਹਨਾਂ ਦਾ ਸਾਈਜ਼ ਛੋਟਾ ਹੁੰਦਾ ਆ ਤੇ ਇਹ ਜਿਹੜੇ ਤੇਜ਼ੀ ਦੇ ਨਾਲ ਜਿਹੜੇ ਪਬਲਿਸ਼ ਹੋ ਜਾਂਦੇ ਆ। ਰਸਾਲੇ ਅਤੇ ਅਖਬਾਰਾਂ ਸਾਰੇ ਪੱਤਰਿਕਾ ਹਨ ਅਤੇ ਰੋਜ਼ਾਨਾ, ਹਫ਼ਤਾਵਾਰੀ, ਮਾਸਿਕ, ਤਿਮਾਹੀ ਜਾਂ ਸਾਲਾਨਾ ਨਿਕਲ ਸਕਦੇ ਹਨ, ਠੀਕ ਹੈ। ਸੋ ਜਿਵੇਂ ਨਿਊਜ਼ਪੇਪਰ ਆਏ ਡੇਲੀ ਆਉਂਦੇ ਆ, ਹੈ ਨਾ, ਰਸਾਲੇ ਆਏ ਹੋ ਸਕਦਾ ਕਿ ਕੋਈ ਮਹੀਨੇ ਬਾਅਦ ਆਉਂਦਾ ਹੋਵੇ, ਕੋਈ ਮਹੀਨੇ ਵਿੱਚ ਦੋ ਵਾਰ, ਜਾਂ ਫਿਰ ਜਿਹੜਾ ਆ 3 ਮਹੀਨਿਆਂ ਬਾਅਦ ਜਾਂ 6 ਮਹੀਨਿਆਂ ਬਾਅਦ ਜਾਂ ਸਾਲਾਨਾ ਵੀ ਹੋ ਸਕਦੇ ਆ।
ਕਲੋਨਿਜ਼ ਇੰਗਲਿਸ਼ ਡਿਕਸ਼ਨਰੀ ਦੇ ਅਨੁਸਾਰ ਪੱਤਰਿਕਾ ਪੱਤਰ ਖਾਸ ਤੌਰ ਤੇ ਗੰਭੀਰ ਜਾਂ ਅਕਾਦਮਿਕ ਰਸਾਲੇ ਹੁੰਦੇ ਹਨ ਜੋ ਨਿਯਮਤ ਅੰਤਰਾਲਾਂ ਤੇ ਪ੍ਰਕਾਸ਼ਿਤ ਹੁੰਦੇ ਹਨ। ਇੱਕ ਪੱਤਰਿਕਾ ਇੱਕ ਪ੍ਰਕਾਸ਼ਨ ਹੁੰਦਾ ਹੈ ਜੋ ਸਾਲ ਭਰ ਸਮੇਂ-ਸਮੇਂ ਤੇ ਲੇਖ ਪ੍ਰਕਾਸ਼ਿਤ ਕਰਦਾ ਰਹਿੰਦਾ ਹੈ, ਠੀਕ ਹੈ। ਸੋ ਪੀਰੀਓਡੀਕਲਸ ਕੀ ਆ? ਇੱਕ ਜਿਹੜਾ ਆ ਇੱਕ ਪੱਤਰਿਕਾ ਆ ਜਿਹਦਾ ਪ੍ਰਕਾਸ਼ਨ ਹੁੰਦਾ ਆ ਸਾਲ ਸਾਲ ਭਰ, ਜਿਹੜਾ ਹੈ ਸਮੇਂ-ਸਮੇਂ ਤੇ ਆਪਣੇ ਟਾਈਮ ਦੇ ਉੱਪਰ, ਜਿਵੇਂ ਵੀ ਇਹਦਾ ਟਾਈਮ ਪੀਰੀਅਡ ਹੁੰਦਾ ਉਸ ਟਾਈਮ ਦੇ ਉੱਪਰ ਜਿਹੜਾ ਆ ਆਉਂਦਾ ਰਹਿੰਦਾ ਹੈ, ਠੀਕ ਹੈ। ਸੋ ਇਹਦੇ ਵਿੱਚ ਆਪਾਂ ਰਸਾਲੇ ਤੇ ਅਖਬਾਰਾਂ ਜਿਹੜੇ ਆ ਆਉਂਦੇ ਆ, ਠੀਕ ਹੈ, ਮੈਗਜ਼ੀਨ ਔਰ ਅਖਬਾਰਾਂ। ਸੋ ਪੀਰੀਓਡੀਕਲਸ ਦਾ ਜਿਹੜੀ ਆ ਹਿਸਟਰੀ ਦੇਖਾਂਗੇ, ਇਤਿਹਾਸ ਕੀ ਆ। ਸੋ 18ਵੀਂ ਸਦੀ ਦੇ ਵਿੱਚ ਕੀ ਸੀਗਾ? 18ਵੀਂ ਸਦੀ ਵਿੱਚ ਇੱਕ ਮੈਗਜ਼ੀਨਾਂ, ਤਸਵੀਰਾਂ ਵਾਲੀਆਂ ਕਿਤਾਬਾਂ, ਗੀਤਾਂ ਜਾਂ ਕੈਲੰਡਰਾਂ ਦੇ ਰੂਪ ਦੇ ਵਿੱਚ ਪਬਲਿਸ਼ ਹੁੰਦਾ ਸੀਗਾ। ਹੌਲੀ ਹੌਲੀ ਉਸ ਤੋਂ ਬਾਅਦ ਕੀ ਹੋਇਆ ਕਿ 19ਵੀਂ ਸਦੀ ਦੇ ਵਿੱਚ ਇਹ ਮਨੋਰੰਜਨ ਦੇ ਲਈ, ਜਿਵੇਂ ਕਹਾਣੀਆਂ ਵਗੈਰਾ, ਠੀਕ ਹੈ, ਸੋ ਵਿਅਕਤੀ ਦੇ ਦਿਲਚਸਪੀ ਦੇ ਅਕੋਰਡਿੰਗ ਜਿਹੜੀਆਂ ਲੇਖ ਜਿਹੜੇ ਛਪਣੇ ਸਟਾਰਟ ਹੋ ਗਏ। ਪਰ 20ਵੀਂ ਸਦੀ ਦੇ ਵਿੱਚ ਫਿਰ ਇਹਦਾ ਜਿਹੜਾ ਆ ਨਵਾਂ ਰੂਪ ਦੇਖਿਆ ਗਿਆ, ਜਿਹਦੇ ਵਿੱਚ ਨਵੀਆਂ ਸ਼ੈਲੀਆਂ ਦੇਖਣ ਨੂੰ ਮਿਲੀਆਂ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ 18ਵੀਂ ਸਦੀ ਦੇ ਵਿੱਚ ਜਿਹੜਾ ਸੀਗਾ ਕੀ ਸੀਗਾ? ਮੈਗਜ਼ੀਨਾਂ ਸੀਗੀਆਂ, ਤਸਵੀਰਾਂ ਵਾਲੀਆਂ ਕਿਤਾਬਾਂ ਹੁੰਦੀਆਂ ਸੀਗੀਆਂ ਤੇ ਗੀਤ ਜਾਂ ਕੈਲੰਡਰ ਹੁੰਦੇ ਸੀਗੇ। 19ਵੀਂ ਸਦੀ ਵਿੱਚ ਮਨੋਰੰਜਨ ਦੇ ਜਿਹੜੇ ਆ, ਇਹਦੇ ਵਿੱਚ ਦਿਲਚਸਪੀ ਦੀਆਂ ਕਹਾਣੀਆਂ ਜੋ ਰੋਮਾਂਸ ਨਾਲ ਭਰਪੂਰ, ਇਵੇਂ ਦੀਆਂ ਜਿਹੜੀਆਂ ਆਉਣੀਆਂ ਸਟਾਰਟ ਹੋ ਗਈਆਂ। ਫਿਰ 20ਵੀਂ ਸਦੀ ਦੇ ਵਿੱਚ ਕੀ ਹੋਇਆ ਕਿ ਨਵੀਆਂ ਸ਼ੈਲੀਆਂ ਇਹਦੇ ਵਿੱਚ ਦੇਖਣ ਨੂੰ ਮਿਲੀਆਂ। ਐਗਜ਼ਾਮਪਲਸ ਦੇ ਲਈ, ਠੀਕ ਹੈ, ਤੇ ਜਿਹੜਾ ਐਗਜ਼ਾਮਪਲਸ ਦੇ ਲਈ ਅਸੀਂ ਦੇਖ ਸਕਦੇ ਹਾਂ, ਠੀਕ ਹੈ, ਐਗਜ਼ਾਮਪਲ ਦੇ ਲਈ ਜਿਵੇਂ ਡੇਲੀ ਜਿਵੇਂ ਅਖਬਾਰਾਂ ਛਪਦੀਆਂ ਨਾ, ਅਸੀਂ ਦੇਖਦੇ ਹਾਂ ਅਲੱਗ-ਅਲੱਗ ਅਖਬਾਰਾਂ ਜਿਹੜੀਆਂ ਡੇਲੀ ਛਪਦੀਆਂ ਤੇ ਇਹ ਪੀਰੀਓਡੀਕਲਸ ਦੀ ਹੀ ਕੈਟਾਗਰੀ ਦੇ ਵਿੱਚ ਆਉਂਦੇ ਆ, ਠੀਕ ਹੈ। ਉਸ ਤੋਂ ਬਾਅਦ ਫੋਰਟਨਾਈਟਲੀ, 15 ਦਿਨਾਂ ਬਾਅਦ ਇਹਦਾ ਪ੍ਰਕਾਸ਼ਨ ਹੁੰਦਾ ਆ। ਹੋ ਸਕਦਾ ਇਹ ਰਸਾਲਾ ਹੋਵੇ, ਹੋ ਸਕਦਾ ਕੋਈ ਪੱਤਰ ਹੋਵੇ। ਮੰਥਲੀ ਜਿਹੜਾ ਮਹੀਨੇ ਬਾਅਦ ਹੁੰਦਾ ਆ, ਬਾਈ ਮੰਥਲੀ ਜਿਹੜਾ ਮਹੀਨੇ ਵਿੱਚ ਦੋ ਵਾਰ, ਠੀਕ ਹੈ। ਕੁਆਰਟਰਲੀ ਜਿਹੜਾ ਕਿ 3 ਮਹੀਨੇ ਬਾਅਦ, ਠੀਕ ਹੈ। ਉਸ ਤੋਂ ਬਾਅਦ ਸੈਮੀ ਐਨੂਅਲ ਆਉਂਦਾ ਜਿਹੜਾ ਕਿ 6 ਮਹੀਨੇ ਬਾਅਦ ਛਪਦਾ ਆ ਤੇ ਐਨੂਅਲੀ ਜਿਹੜਾ ਆ ਸਾਲ ਦੇ ਵਿੱਚ ਇੱਕ ਵਾਰ, ਵਨਸ ਏ ਈਅਰ, ਠੀਕ ਹੈ, ਸਾਲ ਦੇ ਵਿੱਚ ਇੱਕ ਵਾਰ। ਸੋ ਐਗਜ਼ਾਮਪਲ ਸੀਗੀਆਂ ਜਿਹੜੇ ਜਿਹੜੇ ਪੀਰੀਓਡੀਕਲਸ ਜਿਹੜੇ ਆ ਕਿਵੇਂ ਛਪਦੇ ਆ, ਠੀਕ ਹੈ। ਕੋਈ ਡੇਲੀ ਆ, ਕੋਈ 15 ਦਿਨ ਬਾਅਦ ਆ, ਕੋਈ ਮਹੀਨੇ ਬਾਅਦ, ਕੋਈ ਮਹੀਨੇ ਵਿੱਚ ਦੋ ਵਾਰ ਜਾਂ 3 ਮਹੀਨੇ ਬਾਅਦ, 6 ਮੰਥ ਦੇ ਬਾਅਦ ਵੀ ਆਉਂਦਾ ਕੋਈ, ਔਰ ਕਈ ਸਾਲ ਦੇ ਵਿੱਚ ਇੱਕ ਵਾਰ। ਸੋ ਇਸ ਤਰੀਕੇ ਦੇ ਨਾਲ ਪੀਰੀਓਡੀਕਲਸ ਦੇ ਜਿਹੜੀ ਆ ਐਗਜ਼ਾਮਪਲਸ ਆ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਫੀਚਰਸ ਜਾਂ ਕਰੈਕਟਰਿਸਟਿਕਸ ਆਫ ਪੀਰੀਓਡੀਕਲਸ, ਠੀਕ ਹੈ, ਵਿਸ਼ੇਸ਼ਤਾਵਾਂ ਕੀ ਆ। ਸਮੇਂ-ਸਮੇਂ ਪ੍ਰਕਾਸ਼ਿਤ, ਠੀਕ ਹੈ। ਸੋ ਇਹ ਆਪਣੇ ਸਮੇਂ ਦੇ ਨਾਲ ਜਿਹੜੇ ਪੀਰੀਓਡੀਕਲਸ ਆ, ਰਸਾਲੇ ਆ, ਜਿਹੜੇ ਮੈਗਜ਼ੀਨਸ ਆ, ਇਹ ਆਪਣੇ ਸਮੇਂ ਦੇ ਉੱਤੇ ਜਿਹੜੇ ਪ੍ਰਕਾਸ਼ਿਤ ਹੁੰਦੇ ਆ। ਜੇ ਇਹਨਾਂ ਦਾ ਸਮਾਂ ਜੇ 6 ਮਹੀਨੇ ਬਾਅਦ ਆ ਤੇ ਇਹ 6 ਮਹੀਨੇ ਬਾਅਦ ਹੀ ਜਿਹੜੇ ਆ ਛਪਣਗੇ, ਠੀਕ ਹੈ। ਜੇ ਇਹਨਾਂ ਦਾ ਸਮਾਂ 3 ਮਹੀਨੇ ਦਾ ਤਾਂ 3 ਮਹੀਨੇ ਬਾਅਦ, ਅਗਰ ਇਹ ਮਹੀਨੇ ਵਿੱਚ ਦੋ ਵਾਰ ਆ ਤੇ ਆਪਣੇ ਟਾਈਮ ਦੇ ਉੱਤੇ ਪ੍ਰਕਾਸ਼ਿਤ ਹੋਣਗੇ। ਲੇਖਾਂ ਵਾਲਾ ਪ੍ਰਕਾਸ਼ਨ, ਠੀਕ ਹੈ, ਇੱਕ ਲੇਖਾਂ ਵਾਲਾ ਪ੍ਰਕਾਸ਼ਨ ਆ ਜਿਹਦੇ ਵਿੱਚ ਇੱਕ ਲੇਖ ਜਿਹੜਾ ਆ ਲਿਖਿਆ ਗਿਆ ਹੁੰਦਾ ਆ। ਨਵੇਂ ਲੇਖ, ਠੀਕ ਹੈ, ਇਹਦੀ ਇੱਕ ਖਾਸੀਅਤ ਇਹ ਹੈ ਕਿ ਇਹਦੇ ਨਾਲ ਸਾਨੂੰ ਜਿਹੜੇ ਨਵੇਂ ਨਵੇਂ ਲੇਖ ਜਿਹੜੇ ਆ ਪਬਲਿਕ ਨੂੰ ਜਿਹੜੇ ਆ ਪ੍ਰੋਵਾਈਡ ਹੁੰਦੇ ਆ ਨਵੇਂ ਲੇਖ, ਠੀਕ ਹੈ, ਨਵੀਆਂ ਘਟਨਾਵਾਂ ਦੇ ਉੱਤੇ, ਨਵੇਂ ਵਿਸ਼ਿਆਂ ਦੇ ਉੱਤੇ ਚਰਚਾ ਹੁੰਦੀ ਆ। ਕਿਤਾਬਾਂ ਤੋਂ ਵੱਖਰੇ, ਠੀਕ ਹੈ, ਇਹ ਕਿਤਾਬਾਂ ਤੋਂ ਵੱਖਰੇ ਹੁੰਦੇ ਆ ਔਰ ਕਿਤਾਬਾਂ ਤੋਂ ਪਹਿਲਾਂ ਆ ਜਾਂਦੇ ਆ। ਆਪਣੇ ਵਿਚਾਰ ਜਾਂ ਰਾਏ, ਠੀਕ ਹੈ, ਇਹਦੇ ਵਿੱਚ ਲਿਖਣ ਵਾਲਾ ਜਿਹੜਾ ਇਹਨਾਂ ਨੂੰ, ਠੀਕ ਹੈ, ਪੀਰੀਓਡੀਕਲਸ ਨੂੰ ਲਿਖਣ ਵਾਲਾ ਜਿਹੜਾ ਦਾ ਲੇਖਕ ਆ, ਉਹਨੇ ਆਪਣੇ ਵਿਚਾਰ ਜਾਂ ਰਾਏ ਪੇਸ਼ ਕੀਤੀ ਹੁੰਦੀ ਹੈ ਕਿਸੇ ਵੀ ਵਿਸ਼ੇਸ਼ ਮੁੱਦੇ ਜਾਂ ਘਟਨਾ ਦੇ ਉੱਪਰ, ਘਟਨਾਵਾਂ ਬਾਰੇ, ਠੀਕ ਹੈ। ਇਹ ਘਟਨਾਵਾਂ ਦੇ ਬਾਰੇ ਵਿੱਚ ਜਿਹੜੀ ਇਹਦਾ ਤੇ ਚਰਚਾ ਕੀਤੀ ਜਾਂਦੀ ਆ, ਠੀਕ ਹੈ। ਸੋ ਇਹ ਜਿਹੜਾ ਕਿਤਾਬਾਂ ਤੋਂ ਪਹਿਲਾਂ ਜਿਹੜੀ ਆ ਇਹਦੇ ਵਿੱਚ ਸਾਰਾ ਹੀ ਜਾਣਕਾਰੀ ਜਿਹੜੀ ਆ ਆ ਜਾਂਦੀ ਆ। ਵਿਕਾਸਸ਼ੀਲ ਜਾਣਕਾਰੀ ਤੇ ਦ੍ਰਿਸ਼ਟੀਕੋਣ, ਠੀਕ ਹੈ। ਸੋ ਇਹਦੇ ਵਿੱਚ ਜਿਹੜੀ ਜਾਣਕਾਰੀ ਹੁੰਦੀ ਆ, ਉਹ ਵਿਕਾਸਸ਼ੀਲ ਹੁੰਦੀ ਆ, ਠੀਕ ਹੈ। ਇੱਕ ਦ੍ਰਿਸ਼ਟੀਕੋਣ, ਠੀਕ ਹੈ, ਇੱਕ ਦ੍ਰਿਸ਼ਟੀਕੋਣ ਜਿਹੜਾ ਇਹਦੇ ਵਿੱਚ ਦਿੱਤਾ ਗਿਆ ਹੁੰਦਾ ਆ, ਠੀਕ ਹੈ, ਸੋ ਉਸ ਕਿਸੇ ਘਟਨਾ ਦੇ ਬਾਰੇ ਵਿੱਚ। ਉਸ ਤੋਂ ਬਾਅਦ ਕਰਾਂਗੇ ਇੰਪੋਰਟੈਂਸ ਆਫ ਪੀਰੀਓਡੀਕਲਸ, ਮਹੱਤਤਾ ਕੀ ਆ। ਵਧੀਆ ਜਾਣਕਾਰੀ ਸਰੋਤ, ਠੀਕ ਹੈ। ਪੀਰੀਓਡੀਕਲਸ ਜਿਹੜੇ ਆ ਵਧੀਆ ਜਾਣਕਾਰੀ ਦਾ ਸਰੋਤ ਆ। ਨਵੀਨ ਜਾਣਕਾਰੀ ਦੇ ਵਿੱਚ ਨਵੀਂ ਜਾਣਕਾਰੀ, ਤਾਜ਼ਾ ਜਾਣਕਾਰੀ ਹੁੰਦੀ ਆ। ਜਿਵੇਂ ਰੀਸੈਂਟਲੀ ਕੁਛ ਹੋਇਆ ਆ ਤੇ ਉਹਦੇ ਬਾਰੇ ਵਿੱਚ ਜਿਹੜੀ ਇਹਦੇ ਵਿੱਚ ਮੁੱਦੇ ਦੇ ਉੱਤੇ ਚਰਚਾ ਜਿਹੜੀ ਕੀਤੀ ਗਈ ਹੁੰਦੀ ਆ। ਘਟਨਾਵਾਂ ਤੇ ਕਿਤਾਬਾਂ ਤੋਂ ਪਹਿਲਾਂ ਚਰਚਾ। ਸੋ ਇਹਦੇ ਵਿੱਚ ਕੀ ਆ, ਘਟਨਾਵਾਂ ਦੇ ਉੱਤੇ ਜਿਹੜੀ ਚਰਚਾ ਕੀਤੀ ਜਾਂਦੀ ਕਿਤਾਬਾਂ ਤੋਂ ਪਹਿਲਾਂ ਹੁੰਦੀ ਹੈ। ਕਿਤਾਬਾਂ ਛਪਣ ਨੂੰ ਕਾਫੀ ਟਾਈਮ ਲੱਗ ਜਾਂਦਾ ਆ, ਪਰ ਪੀਰੀਓਡੀਕਲਸ ਦੇ ਜ਼ਰੀਏ ਜਿਹੜਾ ਹੈ ਘਟਨਾਵਾਂ ਦੇ ਉੱਪਰ ਜਿਹੜਾ ਹੈ ਰੀਸੈਂਟਲੀ ਜਿਹੜਾ ਆ ਇਹਦੇ ਉੱਪਰ ਜਿਹੜੀ ਚਰਚਾ ਹੋ ਜਾਂਦੀ ਆ ਤੇ ਜਿਹੜਾ ਲੇਖਕ ਆ ਉਹ ਆਪਣਾ ਜਿਹੜਾ ਆ ਆਪਣੀ ਰਾਏ ਔਰ ਆਪਣੇ ਵਿਚਾਰ ਪੇਸ਼ ਕਰਦਾ ਆ। ਹਰ ਖੇਤਰ 'ਤੇ ਦਿਲਚਸਪੀ, ਠੀਕ ਹੈ, ਹਰ ਖੇਤਰ ਦੇ ਵਿੱਚ ਜਿਹੜਾ ਇਹ ਕਵਰ ਕਰਦੇ ਆ, ਠੀਕ ਹੈ, ਚਾਹੇ ਉਹ ਖੋਜਾਂ ਨਾਲ ਰਿਲੇਟਡ ਆ, ਚਾਹੇ ਉਹ ਐਂਟਰਟੇਨਮੈਂਟ ਦੇ ਨਾਲ ਰਿਲੇਟਡ ਆ, ਹਰ ਖੇਤਰ ਦੇ ਪੀਰੀਓਡੀਕਲਸ ਜਿਹੜੇ ਆ ਪਬਲਿਸ਼ ਹੁੰਦੇ ਆ। ਕਿਤਾਬਾਂ ਨਾਲੋਂ ਸੰਖੇਪ ਰੂਪ, ਠੀਕ ਹੈ। ਸੰਖੇਪ ਕੀ ਹੁੰਦਾ? ਇੱਕ ਛੋਟਾ ਰੂਪ। ਕਿਤਾਬਾਂ ਦੇ ਨਾਲ ਉਹਨਾਂ ਦਾ ਰੂਪ ਸੰਖੇਪ ਹੁੰਦਾ ਹੈ। ਇਸ ਦੇ ਲਈ ਜਿਹੜਾ ਇਹਨਾਂ ਦੀ ਜਿਹੜੀ ਮਹੱਤਤਾ ਜਿਹੜੀ ਆ ਕਿਤਾਬਾਂ ਨਾਲੋਂ ਵੀ ਜ਼ਿਆਦਾ ਵੱਧ ਜਾਂਦੀ, ਕਿਉਂਕਿ ਲੋਕ ਇਹਨਾਂ ਨੂੰ ਜ਼ਿਆਦਾ ਪੜ੍ਹਦੇ ਆ। ਹੁਣ Types ਆਫ ਪੀਰੀਓਡੀਕਲਸ ਦੀ ਟਾਈਪਸ ਦੀ ਗੱਲ ਕਰੀਏ ਤੇ ਪੱਤਰਿਕਾਵਾਂ ਦੀਆਂ ਕਿਸਮਾਂ ਕਿਹੜੀਆਂ ਆ, ਠੀਕ ਹੈ। ਸਭ ਤੋਂ ਪਹਿਲਾਂ ਪੀਰੀਓਡੀਕਲਸ ਨੂੰ ਆਪਾਂ ਦੋ ਕੈਟਾਗਰੀਜ਼ ਦੇ ਵਿੱਚ ਡਿਵਾਈਡ ਕਰਾਂਗੇ। ਇੱਕ ਤਾਂ ਹੋ ਜਾਣਗੇ ਜਿਹੜੇ ਆ ਪਪੂਲਰ, ਪ੍ਰਸਿੱਧ, ਔਰ ਦੂਸਰੇ ਜਿਹੜੇ ਆ ਸਕਾਲਰਲੀ, ਠੀਕ ਹੈ। ਔਰ ਇਹਦੇ ਵਿੱਚ ਪਪੂਲਰ ਦੇ ਵਿੱਚ ਆਉਣਗੇ ਜਰਨਲ ਮੈਗਜ਼ੀਨਸ, ਠੀਕ ਹੈ। ਇਹਦੇ ਵਿੱਚ ਆਉਣਗੇ ਰਸਾਲੇ ਔਰ ਨਿਊਜ਼ਪੇਪਰ, ਇਸ ਦੇ ਵਿੱਚ ਆਉਣਗੇ ਜਰਨਲਸ, ਠੀਕ ਹੈ। ਪਪੂਲਰ ਪੀਰੀਓਡੀਕਲਸ, ਪ੍ਰਸਿੱਧ ਪੱਤਰਿਕਾਵਾਂ। ਸੋ ਮੈਗਜ਼ੀਨ, ਜਿਵੇਂ ਮੈਗਜ਼ੀਨ, ਪਪੂਲਰ ਪੀਰੀਓਡੀਕਲਸ ਵਿੱਚ ਮੈਗਜ਼ੀਨ ਆਊਗੀ। ਰਸਾਲੇ, ਮੈਗਜ਼ੀਨਸ ਜਿਹੜੀਆਂ ਰਸਾਲੇ ਆਮ ਪਾਠਕਾਂ ਲਈ ਹੁੰਦੇ ਹਨ। ਇਹਨਾਂ ਵਿੱਚ ਆਮ ਤੌਰ 'ਤੇ ਕਾਰਾਂ, ਪਰਫਿਊਮ, ਇਲੈਕਟ੍ਰੋਨਿਕਸ ਵਰਗੇ ਪ੍ਰਸਿੱਧ ਖਪਤਕਾਰ ਉਤਪਾਦਾਂ ਦੇ ਇਸ਼ਤਿਹਾਰ ਹੁੰਦੇ ਹਨ ਅਤੇ ਵੱਖ-ਵੱਖ ਪ੍ਰਕਾਰ ਦੇ ਰਸਾਲੇ ਹੁੰਦੇ ਹਨ, ਠੀਕ ਹੈ। ਦੇਖ ਲੈਂਦੇ ਆਪਾਂ ਕਿਹੜੇ ਕਿਹੜੇ ਪ੍ਰਕਾਰ ਦੇ ਮੈਗਜ਼ੀਨਸ ਹੁੰਦੇ ਆ। ਸੋ ਬੱਚਿਆਂ ਦੇ ਲਈ, ਠੀਕ ਹੈ, ਸੋ ਜਿਵੇਂ ਚਿਲਡਰਨਸ ਡਾਈਜੈਸਟ, ਠੀਕ ਹੈ, ਇਹ ਅਬਵ 12, 12 ਸਾਲ ਤੋਂ ਵੱਧ ਬੱਚਿਆਂ ਦੇ ਲਈ ਆ। ਇੰਡੀਅਨ ਟੂਡੇ, ਇਹ ਮੰਥਲੀ ਆਉਂਦਾ ਆ। ਹੈਲਥ, ਠੀਕ ਹੈ, ਹੈਲਥ ਨਾਲ ਰਿਲੇਟਡ ਆ, ਸਿਹਤ ਦੇ ਨਾਲ ਸੰਬੰਧੀ ਜਾਣਕਾਰੀ ਹੁੰਦੀ ਇਹਦੇ ਵਿੱਚ, ਇਹ ਵੀ ਮੰਥਲੀ ਆਉਂਦਾ ਆ। ਚੰਪਕ ਆ, ਠੀਕ ਹੈ, ਇਹ ਬਾਈ ਮੰਥਲੀ ਆ, ਠੀਕ ਹੈ। ਬਾਈ ਮੰਥਲੀ ਮਤਲਬ ਜਿਹੜਾ ਆ ਇਹ ਮਹੀਨੇ ਵਿੱਚ ਦੋ ਵਾਰ ਆਉਂਦਾ ਆ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਆ ਸਟਾਰਡਸਟ, ਇਹ ਮੰਥਲੀ ਆਉਂਦਾ ਆ। CSR, ਇਹ ਵੀ ਮੰਥਲੀ ਆਉਂਦਾ ਆ। ਨੈਸ਼ਨਲ ਜੀਓਗ੍ਰਾਫਿਕ, ਠੀਕ ਹੈ, ਇਹ ਵੀ ਜਿਹੜਾ ਆ ਮੰਥਲੀ ਜਿਹੜਾ ਆ ਆਉਂਦਾ ਹੈ, ਠੀਕ ਹੈ। ਸੋ ਇਹ ਕੈਟਾਗਰੀਜ਼ ਆ ਮੈਗਜ਼ੀਨਸ ਤੇ ਦਿੱਤੀਆਂ ਹੋਈਆਂ, ਤੁਸੀਂ ਇਸ ਤਰੀਕੇ ਦੇ ਨਾਲ ਐਗਜ਼ਾਮਪਲਸ ਦੇ ਸਕਦੇ ਹੋ। ਔਰ ਉਸ ਤੋਂ ਬਾਅਦ ਆਉਂਦੇ ਨਿਊਜ਼ਪੇਪਰ। ਨਿਊਜ਼ਪੇਪਰ ਡੇਲੀ ਆਉਂਦੇ ਆ, ਠੀਕ ਹੈ। ਤੁਹਾਨੂੰ ਪਤਾ ਹੀ ਹੈ, ਨਿਊਜ਼ਪੇਪਰ ਬਾਰੇ ਤੁਸੀਂ ਜਾਣਦੇ ਹੀ ਹੋ। ਜਿਵੇਂ ਅਸੀਂ ਐਗਜ਼ਾਮਪਲ ਦੇ ਦਾਂਗੇ ਦ ਟ੍ਰਿਬਿਊਨ, ਦੈਨਿਕ ਔਰ ਜਿਹੜਾ ਆ ਦ ਹਿੰਦੂ, ਠੀਕ ਹੈ। ਇਸ ਤੋਂ ਇਲਾਵਾ ਹੋਰ ਵੀ ਨਿਊਜ਼ਪੇਪਰਸ ਦੀਆਂ ਐਗਜ਼ਾਮਪਲਸ ਦੇ ਸਕਦੇ ਹੋ। ਨਿਊਜ਼ਪੇਪਰ ਦੇ ਬਾਰੇ ਤੁਸੀਂ ਜੋ ਲਿਖਣਾ ਚਾਹੋ ਲਿਖ ਸਕਦੇ ਹੋ। ਉਸ ਤੋਂ ਬਾਅਦ ਸਕਾਲਰਲੀ ਪੀਰੀਓਡੀਕਲਸ, ਠੀਕ ਹੈ। ਸਕਾਲਰਲੀ, ਇਹ ਵਿਦਵਾਨਾਂ ਅਤੇ ਮਾਹਰਾਂ ਦੁਆਰਾ ਲਿਖੇ ਜਾਂਦੇ ਹਨ, ਠੀਕ ਹੈ। ਸਕਾਲਰਲੀ ਪੀਰੀਓਡੀਕਲਸ ਕੀ ਆ? ਇਹ ਵਿਦਵਾਨਾਂ ਤੇ ਮਾਹਰਾਂ ਦੁਆਰਾ ਲਿਖੇ ਜਾਂਦੇ ਹਨ। ਇਸ ਵਿੱਚ ਤਕਨੀਕ ਸ਼ਬਦਾਵਲੀ ਸ਼ਾਮਿਲ ਹੁੰਦੀ ਹੈ। ਇਹ ਇਸ ਖੇਤਰ ਦੇ ਪੜ੍ਹੇ ਲਿਖੇ ਲੋਕਾਂ ਦੇ ਲਈ ਹੁੰਦੇ ਹਨ, ਠੀਕ ਹੈ। ਜਿਹੜੇ ਸਕਾਲਰਸ ਕੈਟਾਗਰੀ ਨੂੰ ਜਿਹੜਾ ਆ ਬਿਲੋਂਗ ਕਰਦੇ ਆ, ਉਹਨਾਂ ਪੜ੍ਹੇ ਲਿਖੇ ਲੋਕਾਂ ਦੇ ਲਈ ਹੁੰਦੇ ਆ, ਠੀਕ ਹੈ। ਸੋ ਇਸ ਦਾ ਸਿਰਲੇਖ ਜਿਹੜਾ ਆ ਜਰਨਲ ਸ਼ਬਦ ਹੋਵੇਗਾ। ਸੋ ਪੱਤਰਿਕਾਵਾਂ ਦੀ ਵਰਤੋਂ ਕੀ ਆ? ਯੂਜ਼ਸ ਆਫ ਪੀਰੀਓਡੀਕਲਸ। ਇਹਨਾਂ ਦੀ ਵਰਤੋਂ ਕਿਵੇਂ, ਕਿੱਥੇ ਕਿੱਥੇ ਹੁੰਦੀ ਆ, ਕਾਹਦੇ ਲਈ ਇਹਨਾਂ ਦੇ ਫਾਇਦੇ ਹੁੰਦੇ ਆ, ਕਿਉਂ ਲੋਕ ਵਰਤਦੇ ਆ, ਠੀਕ ਹੈ। ਸੋ ਉਸ ਦੀ ਜਿਹੜੇ ਆਪਾਂ ਦੱਸਾਂਗੇ ਵਰਤੋਂ। ਸਭ ਤੋਂ ਪਹਿਲਾਂ ਕੀ ਆ? ਪੜ੍ਹਨ ਅਤੇ ਜਿਹੜਾ ਲਿਖਣ ਦੇ ਹੁਨਰ ਨੂੰ ਸੁਧਾਰਨਾ, ਠੀਕ ਹੈ। ਸੋ ਇਹ ਕੀ ਹੈ? ਪੜ੍ਹਨ ਲਿਖਣ ਦੇ ਹੁਨਰ ਨੂੰ ਸੁਧਾਰਦੇ। ਜਿਹੜੇ ਇਹਦੇ ਵਿੱਚ ਲੇਖ ਹੁੰਦੇ ਆ, ਉਹਨਾਂ ਵਿੱਚ ਬਹੁਤ ਵਧੀਆ ਸ਼ਬਦਾਵਲੀ ਜਿਹੜੀ ਵਰਤੀ ਗਈ ਹੁੰਦੀ ਆ, ਠੀਕ ਹੈ। ਇਹਨੂੰ ਅਸੀਂ ਹਾਇਰ ਲੈਵਲ ਦੀ ਸ਼ਬਦਾਵਲੀ ਕਵਾਂਗੇ। ਸੋ ਪੜ੍ਹਨ ਲਿਖਣ ਦੇ ਨਾਲ ਕੀ ਆ, ਇਹਨੂੰ ਜਿਹੜਾ ਪੜ੍ਹਨ ਦੇ ਨਾਲ ਕੀ ਹੁੰਦਾ ਹੈ ਕਿ ਪੜ੍ਹਨ ਤੇ ਲਿਖਣ ਦਾ ਹੁਨਰ ਜਿਹੜਾ ਹੈ ਸੁਧਰਦਾ ਆ। ਰਚਨਾਤਮਕ ਅਤੇ ਕਾਲਪਨਿਕ ਲਿਖਤਾਂ ਨੂੰ ਬਿਹਤਰ ਕਰਨਾ, ਠੀਕ ਹੈ। ਸੋ ਇਹ ਜਿਹੜੀ ਕ੍ਰੀਏਟੀਵਿਟੀ ਹੁੰਦੀ ਆ ਜਾਂ ਜਿਹੜਾ ਆ ਇਮੈਜੀਨੇਸ਼ਨਸ ਲਿਖਤਾਂ ਹੁੰਦੀਆਂ, ਉਹਨਾਂ ਨੂੰ ਬਿਹਤਰ ਕਰਦੇ ਆ ਇਹ, ਠੀਕ ਹੈ। ਸੋ ਆਰਟੀਕਲ ਜਿਹੜੇ ਹੁੰਦੇ, ਤੁਸੀਂ ਮੈਗਜ਼ੀਨਸ ਵਗੈਰਾ ਪੜ੍ਹ ਕੇ ਜਿਹੜੀਆਂ ਆਪਣੀਆਂ ਰਚਨਾਵਾਂ ਜਿਹੜੀਆਂ ਆ ਲੋਕ ਉਹਨਾਂ ਨੂੰ ਵੀ ਬਿਹਤਰ ਬਣਾ ਲੈਂਦੇ ਆ। ਵਿਸ਼ੇਸ਼ ਜਾਣਕਾਰੀ, ਠੀਕ ਹੈ, ਵਿਸ਼ੇਸ਼ ਵਿਸ਼ਿਆਂ ਬਾਰੇ ਵਿਸ਼ੇਸ਼ ਜਾਣਕਾਰੀ ਹੁੰਦੀ ਆ। ਹਰ ਖੇਤਰ ਦੀ ਜਿਹੜੀ ਆ ਬਹੁਤ ਹੀ ਜਿਹੜੀ ਇੰਪੋਰਟੈਂਟ ਨੌਲੇਜ ਜਿਹੜੀ ਹੁੰਦੀ ਆ, ਉਹ ਮੈਗਜ਼ੀਨਾਂ ਵਿੱਚ ਦੇਖਣ ਨੂੰ ਮਿਲਦੀ ਆ, ਚਾਹੇ ਨਿਊਜ਼ਪੇਪਰ ਆ, ਠੀਕ ਹੈ। ਉਹਨਾਂ ਵਿੱਚ ਤਾਜ਼ਾ ਜਾਣਕਾਰੀ ਹੁੰਦੀ, ਜਿਵੇਂ ਆਪਾਂ ਨਿਊਜ਼ਪੇਪਰਸ ਦੇ ਵਿੱਚ ਦੇਖਦੇ ਹਾਂ ਕਿ ਡੇਲੀ ਦੀਆਂ ਅਪਡੇਟਸ ਜਿਹੜੀਆਂ ਹੁੰਦੀਆਂ ਆ, ਤਾਜ਼ਾ ਜਾਣਕਾਰੀ ਹੁੰਦੀ ਆ। ਅਕਾਦਮਿਕ ਰਿਸਰਚ ਵਿੱਚ ਮਦਦਗਾਰ, ਠੀਕ ਹੈ। ਸੋ ਸਿੱਖਿਆ ਦੇ ਖੇਤਰ ਵਿੱਚ ਜੋ ਰਿਸਰਚ ਹੁੰਦੀ, ਉਹਦੇ ਵਿੱਚ ਬੜੇ ਮਦਦਗਾਰ ਸਾਬਿਤ ਹੁੰਦੇ ਆ, ਕਿਉਂਕਿ ਇਹਨਾਂ ਦੇ ਵਿੱਚ ਜੋ ਜਾਣਕਾਰੀ ਦਿੱਤੀ ਹੁੰਦੀ ਆ, ਸਟੂਡੈਂਟਸ ਦੇ ਵਧੇਰੇ ਕੰਮ ਆਉਂਦੀ ਆ। ਮਨੋਰੰਜਨ ਦਾ ਸਾਧਨ, ਠੀਕ ਹੈ, ਐਂਟਰਟੇਨਮੈਂਟ ਵੀ ਕਰਦੇ ਆ, ਕਿਉਂਕਿ ਇਹਦੇ ਵਿੱਚ ਜਿਹੜੇ ਆ ਐਂਟਰਟੇਨਮੈਂਟ ਦੇ ਲਈ ਜੋ ਲੇਖ ਛਪਦੇ ਆ, ਠੀਕ ਹੈ, ਸੋ ਲੋਕਾਂ ਦੇ ਦੁਆਰਾ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਆ।
ਅਤੇ ਜਿਹੜਾ ਲੋਕ ਉਹਨਾਂ ਨੂੰ ਜਿਹੜਾ ਆ ਬਹੁਤ ਵਰਤੋਂ ਉਹਨਾਂ ਦੀ ਜਿਹੜੀ ਆ ਕਰਦੇ ਆ, ਪੜ੍ਹਦੇ ਆ। ਸੋ ਮਨੋਰੰਜਨ ਦਾ ਇੱਕ ਸਾਧਨ ਵਜੋਂ ਇਹਨਾਂ ਨੂੰ ਵਰਤਿਆ ਜਾਂਦਾ ਆ। ਇਤਿਹਾਸਿਕ ਦਸਤਾਵੇਜ਼ ਵਜੋਂ, ਠੀਕ ਹੈ। ਸੋ ਕਿਉਂਕਿ ਇਹਨਾਂ ਵਿੱਚ ਘਟਨਾਵਾਂ ਦਾ ਵਰਣਨ ਹੁੰਦਾ ਹੈ ਅਤੇ ਇਹਨਾਂ ਦੇ ਉੱਤੇ ਜਿਹੜਾ ਟਰਸਟ ਲੋਕ ਵੱਧ ਕਰਦੇ ਆ, ਲੇਖਕ ਦੇ ਅਕੋਰਡਿੰਗ, ਕਿਹਨੇ ਜਿਹੜਾ ਆ ਲੇਖ ਲਿਖਿਆ ਹੈ, ਕਿਹਨੇ ਮੈਗਜ਼ੀਨ ਕਿਵੇਂ, ਹੈ ਨਾ, ਅਤੇ ਉਸ ਅਕੋਰਡਿੰਗ ਹੀ ਉਹਦੇ ਉੱਤੇ ਟਰਸਟ ਕੀਤਾ ਜਾਂਦਾ ਹੈ ਅਤੇ ਇਹਨੂੰ ਜਿਹੜਾ ਆ ਇੱਕ ਹਿਸਟੋਰੀਕਲ ਡਾਕੂਮੈਂਟ ਦੇ ਤੌਰ ਦੇ ਉੱਤੇ ਜਿਹੜਾ ਇਹਨੂੰ ਵਰਤਿਆ ਜਾਂਦਾ ਆ। ਭਾਸ਼ਾ ਸ਼ੈਲੀ ਦਾ ਵਿਕਾਸ, ਠੀਕ ਹੈ। ਸੋ ਇਹ ਮੈਗਜ਼ੀਨ ਅਖਬਾਰਾਂ ਦੇ ਵਿੱਚ ਜਿਹੜੀ ਆ ਲੈਂਗੁਏਜ ਜਿਹੜੀ ਆ ਯੂਜ਼ ਕੀਤੀ ਜਾਂਦੀ ਆ, ਉਹ ਬਹੁਤ ਹੀ ਉੱਚ ਪੱਧਰ ਦੀ ਹੁੰਦੀ ਆ, ਜਿਹਨੂੰ ਪੜ੍ਹਨ ਦੇ ਨਾਲ ਕੀ ਹੁੰਦਾ ਆ, ਭਾਸ਼ਾ ਸ਼ੈਲੀ ਦਾ ਵਿਕਾਸ ਹੁੰਦਾ ਆ। ਨਵੀਂ ਸੋਚ ਨੂੰ ਉਤਸ਼ਾਹਿਤ ਕਰਦੇ, ਠੀਕ ਹੈ। ਸੋ ਇਹ ਜਿਹੜਾ ਆ ਪੀਰੀਓਡੀਕਲਸ ਆ, ਚਾਹੇ ਨਿਊਜ਼ਪੇਪਰ ਆ ਜਾਂ ਮੈਗਜ਼ੀਨ ਆ, ਠੀਕ ਹੈ, ਜਾਂ ਕੋਈ ਸਾਲਾਨਾ ਪੱਤਰ ਆ, ਠੀਕ ਹੈ, ਇਹਦੇ ਨਾਲ ਕੀ ਹੁੰਦਾ ਆ ਕਿ ਇਹਦੇ ਵਿੱਚ ਜੋ ਲੇਖਕ ਨੇ ਆਪਣੇ ਵਿਚਾਰ ਦਿੱਤੇ, ਜਿਵੇਂ Scholars, ਵਿਦਵਾਨਾਂ ਦੁਆਰਾ, ਮਾਹਰਾਂ ਦੁਆਰਾ ਲਿਖੇ ਆ ਨਾ, ਇਹਦੇ ਨਾਲ ਕੀ ਹੁੰਦਾ ਕਿ ਨਵੀਂ ਸੋਚ ਨੂੰ ਉਤਸ਼ਾਹ ਮਿਲਦਾ ਆ। ਇਹ ਨਵੀਆਂ ਜਿਹੜੇ ਪੱਖ ਆ ਦੁਨੀਆ ਸਾਹਮਣੇ ਰੱਖਦੇ ਆ, ਨਵੀਂ ਜਾਣਕਾਰੀ ਨੂੰ ਲੈ ਕੇ ਆਉਂਦੇ, ਤਾਂ ਇਹਦੇ ਨਾਲ ਨਵੀਂ ਸੋਚ ਨੂੰ ਉਤਸ਼ਾਹ ਮਿਲਦਾ ਹੈ। ਵਿਸ਼ਵ ਸੰਬੰਧੀ ਜਾਣਕਾਰੀ, ਠੀਕ ਹੈ, ਆਲ ਓਵਰ ਵਰਲਡ ਦੀ ਜਿਹੜੀ ਆ ਜਾਣਕਾਰੀ ਇਹਨਾਂ ਵਿੱਚ ਜਿਹੜੀ ਆ ਪੜ੍ਹਨ ਨੂੰ ਮਿਲਦੀ ਆ। ਸੋ ਵਿਸ਼ਵ ਸੰਬੰਧੀ ਜਾਣਕਾਰੀ ਇਹ ਸਾਨੂੰ ਦਿੰਦੇ ਆ ਅਤੇ ਗਿਆਨ ਦਾ ਇੱਕ ਮਹੱਤਵਪੂਰਨ ਸਰੋਤ ਆ, ਠੀਕ ਹੈ। ਸੋ ਗਿਆਨ ਦਾ ਇਹ ਜਿਹੜਾ ਇੱਕ ਮਹੱਤਵਪੂਰਨ ਸਰੋਤ ਆ। ਸੋ ਇਹ ਪੀਰੀਓਡੀਕਲਸ ਜਿਹੜੇ ਸੀਗੇ, ਉਹਨਾਂ ਦੇ ਬਾਰੇ ਅਸੀਂ ਪੜ੍ਹਿਆ ਕਿ ਇਹਨਾਂ ਦੇ ਯੂਜ਼ਸ ਕੀ ਆ, ਠੀਕ ਹੈ। ਇਹਦੇ ਵਿੱਚ ਤੁਹਾਡੇ ਸ਼ਾਰਟ ਕੁਐਸਚਨ ਵੀ ਤੁਹਾਨੂੰ ਪੁੱਛੇ ਜਾ ਸਕਦੇ ਆ, ਜਿਵੇਂ ਜਿਹੜਾ ਆ ਸਕਾਲਰਲੀ ਪੀਰੀਓਡੀਕਲਸ ਕਿਹੜੇ ਹੁੰਦੇ ਆ, ਹੈ ਨਾ, ਜਾਂ ਤੁਹਾਨੂੰ ਜਿਹੜੇ ਆ ਕੁਛ ਮੈਗਜ਼ੀਨਸ ਦੇ ਬਾਰੇ ਪੁੱਛਿਆ ਜਾ ਸਕਦਾ, ਅਤੇ ਉੱਥੇ ਤੁਸੀਂ ਇਹਨਾਂ ਸਾਰੇ ਮੈਗਜ਼ੀਨਸ ਦੀ ਐਗਜ਼ਾਮਪਲ ਜਿਹੜੀ ਆ ਦੇ ਦੇਣੀ ਆ। ਇਹ Types ਆ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ, ਠੀਕ ਹੈ। ਔਰ ਇਸ ਟਾਈਪ ਜਿਹੜੀਆਂ ਪੀਰੀਓਡੀਕਲਸ ਦੀਆਂ ਟਾਈਪ ਤੁਸੀਂ ਦੱਸ ਦੇਣੀਆਂ ਆ ਕਿ ਕਿਹੜੀਆਂ ਕਿਹੜੀਆਂ Types ਆ, ਔਰ ਅੱਗੇ ਜਾ ਕੇ ਉਹਨਾਂ ਨੂੰ ਐਕਸਪਲੇਨ ਕਰ ਦੇਣਾ ਆ। Importance ਤੁਸੀਂ ਦੇਖ ਹੀ ਲਿਆ ਕਿ ਇਹਦੀ Importance ਕੀ ਆ। ਜਾਣਕਾਰੀ ਦਾ ਵਧੀਆ ਸਰੋਤ ਆ, ਨਵੀਂ ਜਾਣਕਾਰੀ ਮਿਲਦੀ ਆ, ਕਿਤਾਬਾਂ ਨਾਲੋਂ ਪਹਿਲਾਂ ਘਟਨਾਵਾਂ ਦੀ ਚਰਚਾ ਹੁੰਦੀ ਆ ਔਰ ਹਰ ਫੀਲਡ ਦੇ ਵਿੱਚ ਜਿਹੜਾ ਆ ਇੰਟਰਸਟ ਨੂੰ ਵਧਾਉਂਦੇ ਆ। ਇਹ ਕਿਤਾਬਾਂ ਨਾਲੋਂ ਸੰਖੇਪ ਰੂਪ ਵਿੱਚ ਹੁੰਦੇ ਆ। ਸੋ ਔਰ ਫੀਚਰਸ ਤੁਸੀਂ ਦੇਖ ਹੀ ਲਿਆ ਇਹਨਾਂ ਦੇ, ਠੀਕ ਹੈ। ਸੋ ਐਗਜ਼ਾਮਪਲ ਦੇ ਲਈ ਦੱਸ ਦੇਣਾ ਕਿਹੜੇ ਕਿਹੜੇ ਪੀਰੀਓਡੀਕਲਸ, ਟਾਈਮ ਪੀਰੀਅਡ ਕੀ ਹੁੰਦਾ ਇਹਨਾਂ ਦਾ, ਠੀਕ ਹੈ। ਸੋ ਹਿਸਟਰੀ ਦੀ ਗੱਲ ਕਰੀਏ ਤੇ 18ਵੀਂ ਸਦੀ ਤੋਂ ਲੈ ਕੇ 20ਵੀਂ ਸਦੀ ਤੱਕ ਹਿਸਟਰੀ ਦੇ ਵਿੱਚ ਚੇਂਜਸ ਜੋ ਜੋ ਆਈਆਂ ਸੀ ਦੱਸ ਦੇਣੀਆਂ ਆ। ਇਸ ਪ੍ਰਕਾਰ ਜਿਹੜਾ ਤੁਸੀਂ ਇਸ ਕੁਐਸਚਨ ਨੂੰ ਜਿਹੜਾ ਆ ਕਰ ਲੈਣਾ ਆ। ਸੋ ਤਿੰਨ ਯੂਨਿਟ ਮੈਂ ਕਰਵਾ ਦਿੱਤੇ ਆ, ਠੀਕ ਹੈ। ਸੋ ਤਿੰਨ ਯੂਨਿਟ ਤੁਹਾਡੇ ਰੈਡੀ ਆ, ਇੱਕ ਫੋਰਥ ਯੂਨਿਟ ਬਸ ਤੁਹਾਡਾ ਰਹਿ ਗਿਆ ਆ, ਉਹ ਵੀ ਮੈਂ ਤੁਹਾਨੂੰ ਜਿਹੜਾ ਆ ਜਲਦ ਹੀ ਜਿਹੜਾ ਆ, ਬਹੁਤ ਜਲਦੀ ਜਿਹੜਾ ਤੁਹਾਨੂੰ ਮੈਂ ਅਪਲੋਡ ਕਰ ਦੇਣਾ ਹੈ। ਤੁਸੀਂ ਇਹ ਸਾਰੀਆਂ ਵੀਡੀਓਜ਼ ਜਿਹੜੀਆਂ ਆ ਦੇਖ ਸਕਦੇ ਹੋ। ਬੜਾ ਈਜ਼ੀ ਜਿਹਾ ਪੇਪਰ ਆ ਤੁਹਾਡਾ School Library ਦਾ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਜਿਹੜਾ ਆ ਕਰ ਲੈਣਾ ਆ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਵੀਡੀਓ ਜਿਹੜੀ ਆ ਅੱਗੇ ਵੀ ਸਟੂਡੈਂਟਸ ਤੱਕ ਪਹੁੰਚ ਸਕੇ ਔਰ ਉਹਨਾਂ ਦੀ ਹੈਲਪ ਜਿਹੜੀ ਆ ਹੋ ਸਕੇ। Thank you so much.